ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦਰਸ਼ਕੋ, ਆਪਾਂ ਮਿਹਨਤੀ ਪਰਿਵਾਰਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ ਤਾਂ ਕਿ ਹਰ ਇੱਕ ਭੈਣ ਭਰਾ ਮੋਟੀਵੇਟ ਹੋ ਕੇ, ਮੋਟੀਵੇਟ ਵਾਲੀਆਂ ਵੀਡੀਓ ਦੇਖ ਕੇ ਆਪ ਵੀ ਮੋਟੀਵੇਟ ਹੋਵੇ, ਕੋਈ ਨਾ ਕੋਈ ਆਪਦੇ ਘਰਾਂ ਦੇ ਵਿੱਚ ਚਾਦਰ ਦੇਖ ਕੇ ਪੈਰ ਪਸਾਰੇ, ਕੋਈ ਨਾ ਕੋਈ ਕਾਰੋਬਾਰ ਵਾਲਾ ਕਿੱਤਾ ਚਲਾਵੇ। ਅੱਜ ਆਪਾਂ ਬਹੁਤ ਮਿਹਨਤੀ ਪਰਿਵਾਰ ਦੇ ਘਰੇ ਆਏ ਆ, ਜਿਨ੍ਹਾਂ ਤੋਂ ਕਾਫੀ ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ। ਜ਼ਿੰਦਗੀ ਦੇ ਵਿੱਚ ਸੰਘਰਸ਼ਾਂ ਦੀ ਗੱਲ ਕਰੀਏ ਤਾਂ ਅਣਥੱਕ ਸੰਘਰਸ਼ ਕਰਕੇ ਤਰੱਕੀ ਵਾਲੇ ਪਾਸੇ ਆਏ ਆ। ਜ਼ਿੰਦਗੀ ਹੈ ਹੀ ਸੰਘਰਸ਼ਾਂ ਦਾ ਨਾਂ। ਜਿਹਨੇ ਜ਼ਿੰਦਗੀ ਦੇ ਵਿੱਚ ਸੰਘਰਸ਼ ਨਾ ਕਰੇ ਤਾਂ ਫਿਰ ਉਹ ਜ਼ਿੰਦਗੀ ਵੀ ਨਹੀਂ ਕਹਿ ਸਕਦੇ। ਗੱਲਬਾਤ ਤੁਹਾਡੀ ਇਸ ਫੈਮਿਲੀ ਦੇ ਨਾਲ ਕਰਾਉਣੇ ਆ। ਮੇਰੇ ਵੱਲੋਂ ਜੀ ਸਾਰੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ ਜੀ ਸਾਰੀ ਫੈਮਿਲੀ?
ਹਾਂਜੀ, ਠੀਕ ਠਾਕ ਹੈ ਜੀ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਤੁਹਾਡਾ ਨਾਮ ਤੇ ਆਪਣੀ ਲੋਕੇਸ਼ਨ ਦੱਸੋ ਜਿੱਥੇ ਜੀ ਆਪਾਂ ਬੈਠੇ ਆ।
ਆਪਣਾ ਜੀ ਨਾਂ ਰਘਵੀਰ ਸਿੰਘ ਆ ਜੀ, ਪਿੰਡ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਨਥਾਣਾ।
ਜੀ ਰਘਵੀਰ ਬਾਈ, ਦੇਖੋ ਹਰੇਕ ਭੈਣ, ਹਰੇਕ ਭਰਾ ਕੋਈ ਨਾ ਕੋਈ ਕਾਰੋਬਾਰ ਚਾਹੁੰਦਾ ਵੀ ਕੋਈ ਨਾ ਕੋਈ ਅਜਿਹਾ ਕਾਰੋਬਾਰ ਹੋਵੇ ਜਿਹਦੇ ਤੋਂ ਕੋਈ 2 ਰੁਪਏ ਖੜੇ ਹੋਣ, ਕਿਉਂਕਿ ਸਾਰਾ ਦਿਨ ਕਬੀਲਦਾਰੀ ਇੱਕ ਖੂਹ ਹੈ, ਸਾਰਾ ਦਿਨ ਪੈਸੇ ਦੀ ਲੱਗੋ ਲੱਗ ਹੈ, ਆਉਂਦੇ ਐ ਖੇਤੀ ਦੇ 6 ਮਹੀਨਿਆਂ ਤੋਂ ਹੈ ਤੇ ਲੱਗਣੇ ਰੋਜ਼ ਹੈ।
ਹਾਂਜੀ, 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 ਸਹੀ ਗੱਲ ਹੈ ਜੀ। ਸਹੀ ਗੱਲ। ਜਾਂਦੇ, ਸਹੀ ਗੱਲ ਹੈ, ਸਹੀ ਗੱਲ।
ਤੁਸੀਂ ਪਸ਼ੂਆਂ ਦਾ ਕਾਰੋਬਾਰ ਚਲਾਇਆ, ਹਨਾ?
ਠੀਕ ਹੈ ਜੀ। ਹਾਂਜੀ ਹਾਂਜੀ।
ਕਿੰਨੇ ਜਾਨਵਰ ਐ ਇਸ ਟਾਈਮ ਆਪਣੇ ਕੋਲੇ
ਆਪਣੇ ਕੋਲ ਜੀ 35 36 ਜਾਨਵਰ ਹੋਣਗੇ ਹਾਂਜੀ, ਪ੍ਰੋਪਰ ਤਾਂ ਗਿਣੇ ਵੀ ਨਹੀਂ, ਕੋਈ ਵੱਧ ਘੱਟ ਵੀ ਹੋ ਸਕਦਾ ਜੀ।
ਟੋਟਲ?
ਹਾਂਜੀ, ਅੰਦਾਜ਼ਾ ਜੀ।
ਵੇਖੋ ਪਰਮਾਤਮਾ ਦੀ ਕਿੰਨੀ ਦਇਆ, ਕਿੰਨੀ ਪਰਮਾਤਮਾ ਦੀ ਮਿਹਰ ਹੈ ਜਿਹਦਾ ਕਰਕੇ ਪਸ਼ੂਆਂ ਦੀ ਤੁਹਾਨੂੰ ਅੱਜ ਪੂਰੀ ਗਿਣਤੀ ਨਹੀਂ, ਹਨਾ, ਦੱਸ ਨਹੀਂ ਸਕਦੇ ਵੀ 36 ਹੈ ਕਿ 40 ਹੈ ਕਿ 38 ਹੈ, ਹਨਾ?
ਹਾਂਜੀ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ। ਹਾਂਜੀ, ਹੁਣ ਜੀ ਗਾਂਗਾਂ ਸੂਈ ਜਾਂਦੀਆਂ, ਮਗਰ ਬੱਚੀਆਂ ਹੋ ਜਾਂਦੀਆਂ, ਹੋਰ ਫਿਰ ਗਿਣਤੀ। ਹਾਂਜੀ।
ਰਘਵੀਰ ਬਾਈ, ਇਸ ਲਾਈਨ ਵਾਲੇ ਪਾਸੇ ਫਿਰ ਕਿਵੇਂ ਆਏ?
ਨਹਿਰ ਵਾਲੇ ਪਾਸੇ ਜੀ ਹੌਲੀ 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 ਬਸ ਪਹਿਲਾਂ ਖੇਤੀ ਕਰਦੇ ਸੀਗੇ, ਖੇਤੀ 'ਚ ਉਦੋਂ ਕੁਛ ਬਚਦਾ ਨਹੀਂ ਸੀ।
ਹੂੰ
ਛੋਟਾ ਭਰਾ ਫੌਜੀ ਸੀਗਾ, ਬਸ ਐਂ ਸਿਸਟਮ ਚੱਲਦਾ ਆਇਆ।
ਹੂੰ
ਫਿਰ ਮੈਂ 20 ਕਿੱਲਿਆਂ ਦੀ ਖੇਤੀ ਕਰਦਾ ਹੁੰਦਾ ਸੀ, ਉਹ 'ਚੋਂ ਕੁਛ ਬਚਦਾ ਨਹੀਂ ਸੀਗਾ। ਫਿਰ ਮੈਂ ਹੌਲੀ ਹੌਲੀ ਮੰਗਾਂ ਰੱਖਦਾ ਹੁੰਦਾ ਸੀ, ਫਿਰ ਮੈਂ ਹੌਲੀ ਹੌਲੀ ਗਾਂਗਾਂ ਰੱਖਣ ਲੱਗ ਗਿਆ।
ਹੂੰ
ਗਾਂਗਾਂ ਤੋਂ ਚੱਲਦਾ ਚੱਲਦਾ ਸਿਸਟਮ ਹੌਲੀ ਹੌਲੀ ਮਤਲਬ ਵੱਧਦਾ ਗਿਆ ਇੱਧਰ ਸਿਸਟਮ। ਪਹਿਲਾਂ ਅਸੀਂ ਗਾਂ ਲਈ ਸੀ ਇੱਕ, ਉਹ ਦੁੱਧ ਸਾਡੇ ਕੋਲੇ 40 ਕਿੱਲੋ ਕੱਢ ਦਿੰਦੀ ਸੀ, ਮਤਲਬ ਉਦੋਂ ਤਾਂ 20 ਕਿੱਲੋ ਵਾਲੀ ਗਾਂ ਵੀ ਹੈ ਨਹੀਂ ਸੀਗੀ।
ਹੂੰ
ਉੱਥੋਂ ਜੀ ਫਿਰ ਅਸੀਂ ਮਤਲਬ ਗਾਂ ਲਿਆਂਦੀ ਇੱਕ ਪਹਿਲੀ, ਉਹ ਲੈ ਲਈ ਅਸੀਂ, ਉਹ ਮੁੜ ਕੇ ਖੂਨ ਮੂਤਣ ਲੱਗ ਗਈ ਸੱਜਰ ਆਉਂਦੀ, ਅਤੇ ਉੱਥੇ 5-7 ਦਿਨ ਉੱਥੇ ਵੀ ਮਨ ਜਿਹਾ ਟੁੱਟ ਗਿਆ ਵੀ ਯਾਰ ਸਿਸਟਮ ਜਿਹਾ ਲੋਟ ਨਹੀਂ।
ਹੂੰ ਜੀ।
ਹੌਲੀ ਹੌਲੀ ਮਿਹਨਤ ਕਰਦੇ ਗਏ ਅਤੇ ਉਹ ਗਾਂ ਹੌਲੀ ਹੌਲੀ 20 ਕਿੱਲੋ ਦੁੱਧ 'ਤੇ ਜਾ ਵੜੀ ਪਹਿਲਣ ਬੈੜ, ਅਤੇ ਉਦੋਂ ਗਾਂਹ ਬਸ ਸੂੰਦੀ ਗਈ।
ਹੂੰ
ਫਿਰ ਉਦੋਂ ਹੋਰ ਟੈਸਟ ਵੱਧ ਜਾਂਦਾ ਬੰਦੇ ਦਾ। ਜਿਵੇਂ ਜਿਵੇਂ ਆਪਾਂ ਨੂੰ ਮਤਲਬ ਨੌਲੇਜ ਆਈ ਜਾਂਦੀ ਆ, ਉਧਰ ਨੂੰ ਬੰਦਾ ਤੁਰਿਆ ਜਾਂਦਾ।
ਜੀ।
ਫਿਰ ਹੌਲੀ ਹੌਲੀ ਆਪਦੇ ਟੀਕੇ ਟੂਕੇ ਭਰਾਉਣ ਲੱਗ ਗਏ, ਉਹਦੀ ਹੌਲੀ ਹੌਲੀ ਬਰੀਡ ਹੋ ਗਈ, ਸਾਡੇ ਕੋਲੇ ਵੱਛੀਆਂ ਹੋ ਗਈਆਂ। ਵੱਛੀਆਂ ਦੇ ਨਾਲ ਬਸ ਸਾਨੂੰ ਉਧਰ ਨੂੰ ਖਿੱਚ ਪੈ ਗਈ।
ਅੱਛਾ, ਉਹ ਗਾਂ ਫਿਰ ਕਿੰਨੇ ਜਾਨਵਰ ਦੇਗੀ, ਕਿੰਨੀਆਂ ਵੱਛੀਆਂ ਦੇਗੀ?
ਸਾਡੇ ਕੋਲੇ ਜੀ ਉਹਦੀਆਂ ਹੋਣਗੀਆਂ ਜੀ, ਮੈਂ ਨਾ ਹੁਣ ਤਾਂ 6-7 ਵੱਛੀਆਂ ਹੋਣਗੀਆਂ, ਘੱਟ ਤੋਂ ਘੱਟ 8 ਹੀ ਹੋਣਗੀਆਂ।
8 ਵੱਛੀਆਂ ਦੇਗੀ।
ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ।
ਉਹਦਾ ਗਾਹਾਂ ਪਰਿਵਾਰ ਤੁਰਿਆ ਆਉਂਦਾ ਹੁਣ ਬਸ, ਕੁਛ ਹੋਰ ਵਿੱਚ ਲੈ ਲਈਆਂ ਸੀਗੀਆਂ।
ਚੰਗੀ ਗਾਂ ਨੇ ਪੈਰ ਧਰਿਆ, ਉੱਤੇ ਸੰਘਰਸ਼ ਕਰਿਆ, ਮਿਹਨਤ ਕਰੀ, ਹੈਨਾ?
ਚੰਗੀ ਗਾਂ ਜੀ ਪਹਿਲਾਂ ਜਦੋਂ ਲਈ ਸੀ, ਉਹ ਬਿਮਾਰ ਹੋ ਗਈ ਸੀ ਹੁਣ ਸਾਰਾ। ਬਿਮਾਰ ਹੋਣਾ ਕਰਕੇ ਫਿਰ ਹੌਲੀ ਹੌਲੀ ਸੈੱਟ ਕਰੀ, ਸੈੱਟ ਕਰਕੇ ਫਿਰ ਮਤਲਬ ਉੱਥੋਂ ਚੱਲ ਪਿਆ ਕੰਮ। ਦੁੱਧ ਵਧੀਆ ਕੱਢਿਆ ਉਹਨੇ।
ਪਹਿਲਾਂ ਤੁਸੀਂ ਕੈਮਰਾ ਆਫ ਰਿਕਾਰਡ ਗੱਲ ਕਰ ਰਹੇ ਸੀ ਵੀ ਮੈਂ ਵਪਾਰ ਦਾ ਕੰਮ ਵੀ ਕੀਤਾ।
ਹਾਂਜੀ। ਹਾਂਜੀ, ਵਪਾਰ ਦਾ ਕੰਮ ਮੈਂ ਕਰਿਆ ਸੀ ਬਹੁਤ
ਕਿਉਂਕਿ ਵਪਾਰੀ ਬੰਦਾ ਤਾਂ ਇੰਨੇ ਜਾਨਵਰ ਆਪਦੇ ਕਿੱਲੇ ਤੇ ਰੱਖ ਹੀ ਨਹੀਂ ਸਕਦਾ।
ਨਹੀਂ ਜੀ, ਵਪਾਰ 'ਚ ਤਾਂ ਮੈਂ ਘੱਟ ਹੀ ਖਾਧਾ।
ਕਿਵੇਂ?
ਬਹੁਤ ਘੱਟ ਖਾਧਾ।
ਦਰਸ਼ਕਾਂ ਨਾਲ ਵੀ ਸ਼ੇਅਰ ਕਰੋ।
ਪਹਿਲਾਂ ਜੀ ਮੈਂ ਇਕੱਲਾ ਕਰਦਾ ਹੁੰਦਾ ਸੀਗਾ। ਤੇ ਇਕੱਲਾ ਕਰਦਾ ਕਰਦਾ ਉੱਥੋਂ ਮੈਂ ਕਿਸੇ ਬੰਦੇ ਨਾਲ ਹੋਰ ਜੁੜ ਗਿਆ। ਉਹਨੇ ਮੈਨੂੰ ਇੰਨੇ ਭੈੜੀ ਹਾਲਤ ਕਰੀ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। 6-7 ਲੱਖ ਦਾ ਘਾਟਾ ਪਿਆ, ਇਕੱਲੇ ਨੇ ਭਰਿਆ। ਉਹ ਪਟਿਆਲੇ ਦੇ ਬੰਦੇ ਸੀ, ਉੱਥੋਂ 6-7 ਲੱਖ ਮੁੱਕਰ ਗਏ ਸੀ। ਉਦੋਂ ਬਾਅਦ ਫਿਰ ਮੈਂ ਸਹੁੰ ਹੀ ਖਾ ਲਈ ਵੀ ਆਪਾਂ ਇਹ ਕੰਮ ਕਰਨਾ ਹੀ ਨਹੀਂ ਬਸ।
ਜੀ।
ਉਦੋਂ ਬੇਟਾ ਬਾਹਰ ਭੱਗ ਗਿਆ ਸੀ। ਤੇ ਉਦੋਂ ਬਾਅਦ ਕੰਮ ਹੋਇਆ ਇਹ। ਉਦੋਂ ਬਾਅਦ ਫਿਰ ਮੈਂ ਸਹੁੰ ਹੀ ਖਾ ਲਈ ਵੀ ਆਪਾਂ ਇਹ ਯਾਰ ਵਪਾਰ ਕਰਨਾ ਹੀ ਨਹੀਂ ਬਸ ਜ਼ਿੰਦਗੀ 'ਚ, ਆਪਾਂ ਘਰੇ ਹੀ ਕੰਮ ਕਰਨਾ।
ਅੱਛਾ, ਕਿਹੜੇ ਸੰਨ ਦੀ ਗੱਲ ਹੈ, ਕੁਛ ਯਾਦ ਹੈ ਇਹ?
ਇਹ ਮੈਂ ਕਹਿੰਦਾ 19 ਦੀ ਹੈ ਜੀ।
2019 ਤੋਂ ਬਾਅਦ ਫਿਰ ਕਿਸੇ ਨੂੰ ਵੀ ਪਸ਼ੂ ਦਵਾਉਣਾ ਬੰਦ ਹੀ ਕਰਤਾ।
ਬੰਦ ਹੀ ਕਰਤਾ। ਉਹ ਗਾਂਗਾ ਤਾਂ ਮੈਂ ਪਹਿਲਾਂ ਵੀ ਰੱਖਦਾ ਸੀ। ਮਤਲਬ ਘਰੇ ਚੋਂਦੇ ਹੁੰਦੇ ਸੀ ਦੁੱਧ, ਮਤਲਬ ਪਹਿਲਾਂ ਤੋਂ ਵੀ ਚੱਲਦਾ, ਅਸੀਂ ਹੋਏ ਹੋਣੇ ਮੈਨੂੰ 12-14 ਸਾਲ ਕਰਦੇ ਨੂੰ ਸਿਸਟਮ ਵੀ ਉਦੋਂ ਵੇਚਦੀ, ਘਰੇ ਤਾਂ ਗਾਂਗਾ ਚੱਲੀ ਜਾਂਦੀਆਂ ਸੀ, ਮੈਂ ਨਾਲ ਵਪਾਰ ਦਾ ਵੱਧ ਕਰਦਾ ਸੀ।
ਨਾਲ ਵਪਾਰ ਵਾਲੇ ਪਾਸੇ ਇੰਟਰਸਟ ਵੱਧ।
ਹਾਂ, ਉਧਰ ਸੁਣ ਮੈਨੂੰ ਸ਼ੌਂਕ ਜਿਹਾ ਵੱਧ ਸੀਗਾ। ਉਹ ਜਦੋਂ ਮੈਨੂੰ ਘਾਟਾ ਪੈਣ ਲੱਗ ਗਿਆ ਤੇ ਘਾਟਾ ਭਰਿਆ ਤੇ ਮੈਨੂੰ ਫਿਰ ਮਨ, ਉਦੋਂ ਬਾਅਦ ਮੈਂ ਵਪਾਰ ਦਾ ਨਫ਼ਰਤ ਹੀ ਇੰਨੀ ਪੈ ਗਈ, ਮੈਂ ਕਿਸੇ ਨੂੰ ਗਾਂ ਵਪਾਰੀ ਨੂੰ ਵੀ ਐਂ ਹਰ ਇੱਕ ਨੂੰ ਬੰਦੇ ਨੂੰ ਸਮਝਾਉਣਾ ਵੀ ਯਾਰ ਤੂੰ ਵਪਾਰ ਨਾ ਕਰ, ਵੀ ਆਪਦੇ ਘਰੇ ਬਹਿ ਜਾ, ਟਿਕ ਕੇ ਘੱਟ ਖਾ ਲਾ।
ਜੀ।
ਬਸ ਵੀ ਇੱਧਰਲੇ ਪਾਸੇ ਆ ਜਾ ਹੌਲੀ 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 ਬੰਦਾ। ਇੱਥੇ ਹੁਣ ਆਪਾਂ ਕਿਸੇ ਦੇ ਦੇਣਾ ਤਾਂ ਨਹੀਂ, ਕੋਈ ਫਿਕਰ ਤਾਂ ਨਹੀਂ। ਉੱਥੇ ਕੀ ਫਿਕਰ ਹੁੰਦਾ, ਅੱਜ ਲੈ ਲਈ ਕਿਸੇ ਤੋਂ ਮਹੀਨੇ ਦਾ ਉਧਾਰ, ਕੱਲ੍ਹ ਨੂੰ ਆਪਾਂ ਉਹਦੇ ਪੈਸੇ ਦੇਣੇ ਆ, ਉੱਥੇ ਮੁਸੀਬਤ ਖੜੀ ਹੋ ਜਾਂਦੀ ਆ, ਗਾਂਹ ਵਾਲਾ ਬੰਦਾ ਪੈਸੇ ਨਹੀਂ ਦਿੰਦਾ, ਉੱਥੇ ਬਹੁਤ ਪ੍ਰੋਬਲਮ ਆਉਂਦਾ।
ਬਹੁਤ ਘਟੀਆ ਆਨਸਰ ਟੱਕਰ ਗਏ ਜਿਹੜੇ 6-7 ਲੱਖ ਰੁਪਏ ਦਾ।
ਹਾਂਜੀ ਹਾਂਜੀ, ਬਾਹਲਾ ਘਾਟਾ ਪਿਆ ਸੀ, 7 ਲੱਖ ਕਿਹੜਾ ਜੀ, ਤੁਹਾਨੂੰ ਮੈਂ ਗਿਣਿਆ ਹੀ ਨਹੀਂ ਸਕਦਾ। 14-15 ਲੱਖ ਰੁਪਏ ਦਾ ਵੱਧ ਹੀ ਪਿਆ ਹੋਊਗਾ। ਕਿਉਂ ਉਸ ਸਮੇਂ ਤਾਂ ਮਤਲਬ 5-6 ਲੱਖ ਬਹੁਤ ਹੁੰਦਾ ਸੀ ਜਿਹੜਾ ਮੈਂ ਇਕੱਲੇ ਨੇ ਭਰਿਆ।
ਇਕੱਠਾ ਹੀ ਮਾਲ ਪਹਿਲਾਂ ਉਹਨਾਂ ਨਾਲ ਸਰਕਲ ਬਣਿਆ ਸੀ, ਫਿਰ ਮਾਲ ਦੇਈ ਜਾਂਦੇ ਸੀ।
ਨਹੀਂ ਜੀ, ਮੇਰਾ ਨਹੀਂ ਸਰਕਲ ਬਣਿਆ ਸੀ, ਮੇਰਾ ਤਾਂ ਜਿਹੜਾ ਬੰਦਾ ਮੇਰਾ ਸਾਂਝ ਸੀ ਉਹਦਾ ਬਣਿਆ ਬਸ। ਉਹਨੂੰ ਮੈਂ ਇੱਕ ਦੋ ਵਾਰੀ ਸਮਝਾਇਆ, ਉਹਨੇ ਮੇਰੀ ਮੰਨੀ ਨਹੀਂ। ਬਸ ਉਦੋਂ ਕੰਮ ਫੇਲ ਹੋ ਗਿਆ।
ਸੂਈ ਫਿਰ ਥੱਲੇ ਨੂੰ ਆਉਂਦੀ ਸਟਾਰਟ ਹੋ ਗਈ।
ਹਾਂ, ਬਸ।
ਤਾਹਾਂ ਨੂੰ ਜਾਣ ਦੀ ਬਜਾਏ।
ਜਾਣ ਦੀ ਬਜਾਏ। ਉੱਥੋਂ ਵੀ ਫਿਰ ਮੈਂ ਉਹ ਬੰਦੇ ਨੂੰ ਉਹਦੇ ਬੰਦੇ ਦੇ ਘਰੇ ਕਹਿ ਕੇ ਆਇਆ ਸੀ ਬਈ ਮੈਂ ਕਿਹਾ ਜੇ ਮੇਰੀ ਜ਼ਰੂਰਤ ਹੋਈ ਤਾਂ ਤੈਨੂੰ ਮੈਂ ਕੁਛ ਕਰਕੇ ਦਿਖਾਊਂ, ਤੇ ਜੇ ਨਹੀਂ ਤੇਰੀ ਜ਼ਰੂਰਤ ਹੋਈ ਤਾਂ ਤੂੰ ਕੁਛ ਕਰਕੇ ਦਿਖਾਈਂ। ਉਦੋਂ ਬਾਅਦ ਫਿਰ ਮੈਂ ਸਹੁੰ ਖਾ ਲਈ, ਉਹ ਬੰਦੇ ਦੇ ਅੱਜ ਘਰ ਕੱਖ ਵੀ ਹੈ ਨਹੀਂ।
ਹੋਣਾ ਵੀ ਨਹੀਂ ਚਾਹੀਦਾ।
ਹਾਂ, ਇੱਥੇ ਆਇਆ ਮੇਰੇ ਕੋਲ ਦੋ ਚਾਰ, ਆਪਾਂ ਮੂੰਹ ਨਹੀਂ ਲਾਇਆ ਉਹ ਬੰਦੇ ਨੇ। ਉਹ ਬੰਦਾ ਪੈਸੇ ਉਹਨੇ, ਮੈਨੂੰ ਪਤਾ ਤਾਂ ਲੱਗ ਗਿਆ ਸੀਗਾ, ਉਹ ਕੀ ਕਰ ਗਿਆ, ਉਹ ਗਾਹਾਂ ਵਾਲੇ ਬੰਦੇ ਨਾਲ ਅੱਧ ਕਰ ਗਿਆ। ਅੱਧੇ ਪੈਸੇ ਉਹ ਰੱਖ ਗਿਆ, ਮੇਰੇ ਵਾਲੇ ਪੈਸੇ ਮਾਰਤੇ ਉਹਨੇ।
ਵੇਖੋ ਦਰਸ਼ਕੋ ਭਰਾਵੋ, ਜਿਹੜਾ ਉਧਾਰ ਸੁਧਾਰ ਵਾਲਾ ਕੰਮ ਆ, ਵੇਖੋ ਕੰਮ ਇਹ ਜ਼ਬਾਨਾਂ ਤੇ ਚੱਲਦੇ ਆ, ਪਰ ਬਹੁਤਾ ਵੱਡਾ ਰਿਸਕ ਨਾ ਲਿਆ ਕਰੋ।
ਬੰਦੇ ਚੰਗੇ ਵੀ ਬਹੁਤ ਆ। ਸਾਡੇ ਇੱਥੇ ਆਸੇ ਪਾਸੇ ਬਾਰੀ ਹੈਗਾ, ਦੋ ਚਾਰ ਬੰਦੇ ਹੀ ਰਹਿ ਗਏ, ਪਰ ਬਾਹਲੇ ਹੈ ਨਹੀਂ। ਮੈਂ ਤਾਂ ਨਹੀਂ ਮੰਨਦਾ ਵੀ ਬਾਹਲੇ ਹੋਣਗੇ।
ਜੀ, ਕਿਉਂਕਿ 2-3 ਸਾਲਾਂ 'ਚ ਪਸ਼ੂ ਤਿਆਰ ਕਰਦੇ ਆ, ਲੱਖਾਂ ਰੁਪਈਆ ਖਰਚ ਕਰ ਦਿੰਨੇ ਆ। ਹਾਂਜੀ। ਉਹ 2 ਰੁਪਈਏ ਵੱਧ ਕਹਿ ਦਿੰਦੇ ਆ ਕੇ ਤੇ ਉੱਥੇ ਜਿਹੜਾ ਜਾਨਵਰ ਉਹਨਾਂ ਨੂੰ ਦਿੱਤਾ ਜਾਂਦਾ ਹੈ, ਉਹ 2-4 ਹਜ਼ਾਰ ਵੱਧ ਹੀ ਰਹਿ ਜਾਂਦਾ ਕੱਲਾ, ਉਹ ਕੱਖ ਵੀ ਨਹੀਂ ਮਿਲਦਾ, ਹਨਾ?
ਅਸੀਂ 20-20 ਹਜ਼ਾਰ ਰੁਪਈਆ ਵੀ ਉਹਨਾਂ ਨੂੰ ਧਰ ਕੇ ਪਸ਼ੂ ਦਿੱਤੇ ਸੀ, ਜਿਹੜੇ ਬੰਦੇ ਨੇ ਪੈਸੇ ਮੁੱਕਰੇ ਆ। 20-20, 30-30 ਹਜ਼ਾਰ ਰੁਪਈਆ ਵੀ ਕੱਲੇ ਉਹ ਕੁੱਤਾ ਧਰਨ ਵਾਲੇ ਰਹਿ ਗਏ, ਕੱਲੇ ਕੁਛ ਪੱਲੇ ਤਾਂ ਪਿਆ ਨਹੀਂ ਸਾਡੇ।
ਉਹਨਾਂ ਨੂੰ ਹੀ ਪਤਾ ਸੀ ਜਿਹੜੀ ਕੱਲੀ ਸਾਈ ਦੇਤੀ ਉਹੀ ਆ।
ਬਸ ਉਹੀ ਆ ਕੱਲੀ।
ਹੈਨਾ ਜੀ?
ਹਾਂਜੀ, ਹਾਂਜੀ।
ਜੀ ਮਾਤਾ ਜੀ, ਵੇਖੋ, ਪਸ਼ੂਆਂ ਦਾ ਕਾਰੋਬਾਰ ਹੋਇਆ, ਖੇਤੀ ਦਾ ਕਾਰੋਬਾਰ ਹੋਇਆ, ਖੇਤੀ ਰਿਲੇਟਡ ਕੋਈ ਵੀ ਕਾਰੋਬਾਰ ਹੋਵੇ, ਹਾਂਜੀ, ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਨਹੀਂ ਚੱਲਦਾ।
ਹਾਂਜੀ, ਹਾਂਜੀ।
ਫਿਰ ਕਿੰਨਾ ਕੁ ਜਾਨਵਰਾਂ ਵਾਲੇ ਪਾਸੇ ਕਿੰਨਾ ਕੁ ਸੰਘਰਸ਼ ਕੀਤਾ ਕੋਈ, ਉਹ ਵੀ ਭੈਣਾਂ ਨਾਲ, ਬੱਚੀਆਂ ਨਾਲ ਸ਼ੇਅਰ ਤੂੰ ਜ਼ਰੂਰ ਕਰੋ।
ਅਸੀਂ ਬਹੁਤ ਜੀ, ਸੁਬਾਹ ਉੱਠਣਾ, ਸਵੇਰੇ ਉੱਠ ਕੇ ਗੋਹਾ ਸੁੱਟਣਾ, ਧਾਰਾਂ ਚੋਣੀਆਂ ਤੇ ਤਿੰਨ ਵਾਰੀ ਅਸੀਂ ਪਸ਼ੂ ਨਵ੍ਹਾਉਣੇ ਗਰਮੀ 'ਚ, ਇੱਥੋਂ ਖੋਲ੍ਹ ਕੇ ਬਾਹਰ ਲਿਜਾਣੇ।
ਕੱਲਾ ਕੱਲਾ ਪਸ਼ੂ ਖੋਲ੍ਹ ਕੇ ਬਾਹਰ ਲੈ ਕੇ ਜਾ ਕੇ ਨਵ੍ਹਾਉਣਾ।
ਬਾਹਰ ਲਿਜਾ ਕੇ ਅਸੀਂ ਨਵ੍ਹਾਉਣੇ। ਪਹਿਲਾਂ ਸੁਬਾਹ, ਫਿਰ ਦੁਪਹਿਰ, ਫਿਰ ਸ਼ਾਮ ਨੂੰ।
ਵਾਹ ਜੀ।
ਫਿਰ ਜਦੋਂ ਇਹ ਬਾਹਰ ਖੇਤ ਕੰਮ ਕਰਦੇ, ਅਸੀਂ ਸੰਨੀ ਵੀ ਪਾਉਣੀ ਆਪ, ਪੱਠੇ ਵੀ ਪਾਉਣੇ ਅਸੀਂ ਆਪ।
ਅੱਛਾ, ਲੇਬਰ ਵਾਲਾ ਬੰਦਾ ਨਹੀਂ ਸੀ ਕੋਈ ਰੱਖਿਆ ਉਦੋਂ?
ਕੋਈ ਬੰਦਾ ਨਹੀਂ ਸੀ ਰੱਖਿਆ। ਹੁਣ ਤਾਂ ਜੀ ਕੰਮ ਕਰਨੇ ਬਹੁਤ ਸੌਖੇ ਨੇ। ਹੁਣ ਤਾਂ ਲੇਬਰ ਵਾਲੇ ਬੰਦੇ ਨੇ, ਹੁਣ ਮੋਟਰਾਂ ਲੱਗੀਆਂ, ਪਾਈਪਾਂ ਨਾਲ ਪਾਣੀ ਪਸ਼ੂ ਨਵ੍ਹਾਉਣੇ ਆ। ਉਦੋਂ ਅਸੀਂ ਬਾਲਟੀਆਂ ਭਰ ਭਰ ਕੇ ਮੋਟਰ ਤੋਂ, ਵੱਡੀ ਤੋਂ ਨਵ੍ਹਾਉਂਦੇ ਹੁੰਦੇ ਸੀ ਪਸ਼ੂ ਉਹਦੇ, ਗਾਈਆਂ, ਮੱਝਾਂ, ਸਾਰੇ ਪਸ਼ੂ ਉੱਥੇ ਨਵ੍ਹਾਉਂਦੇ ਸੀ।
ਇਹਨਾਂ ਫਿਰ ਕਰਮਾਂ ਵਾਲੇ ਹੱਥਾਂ ਨੇ ਫਿਰ ਨਲਕੇ ਨੁਲਕੇ ਵੀ ਗੇੜੇ?
ਹਾਂਜੀ, ਬਹੁਤ ਨਲਕੇ, ਪਰ ਨਲਕੇ ਹੀ ਹੁੰਦੇ ਸੀ। ਨਲਕੇ ਤੇ ਕੰਮ ਕਰਦੇ ਸਾਰੇ ਅਸੀਂ।
ਵਾਹ ਜੀ ਵਾਹ। ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਵੇਖੋ, ਕੁਝ ਕੁ ਹੈਗੀਆਂ ਜਿਹੜੀਆਂ ਇੰਟਰਸਟ ਨਾਲ ਕੰਮ ਕਰਦੀਆਂ।
ਹਾਂਜੀ।
ਹਾਂਜੀ।
ਪਰ ਕੁਝ ਕੁ ਹੈਗੀਆਂ ਗੀਆਂ ਜਿਹੜੀਆਂ ਕਹਿ ਦਿੰਦੀਆਂ ਕੰਮ ਬਹੁਤ ਔਖਾ ਹੈਗਾ। ਕਿੰਨਾ ਕੁ ਔਖਾ ਕੰਮ ਹੈ ਪਸ਼ੂਆਂ ਦਾ?
ਨਹੀਂ, ਸਾਨੂੰ ਤਾਂ ਕੋਈ ਔਖਾ ਨਹੀਂ ਲੱਗਦਾ। ਸਾਨੂੰ ਤਾਂ ਕੋਈ ਔਖਾ ਨਹੀਂ ਲੱਗਦਾ, ਬਹੁਤ ਵਧੀਆ ਕੰਮ ਲੱਗਦਾ।
ਕਿਉਂਕਿ ਤੁਸੀਂ ਸੰਘਰਸ਼ ਬਹੁਤ ਕਰਿਆ।
ਹਾਂਜੀ।
ਹੈ ਨਾ ਜੀ?
ਹਾਂਜੀ, ਹਾਂਜੀ।
ਜੀ, ਹੋਰ ਕੋਈ ਸੰਘਰਸ਼ ਦੀ ਗੱਲ ਫਿਰ?
ਹੋਰ ਤਾਂ ਜੀ ਬਸ ਆਹੀ ਆ ਵੀ ਵਧੀਆ ਆਪਦਾ ਹੁਣ ਸਿਸਟਮ ਸੈੱਟ ਹੋ ਜਾਊਗਾ ਬਸ।
ਹਾਂਜੀ, ਪਰਮਾਤਮਾ ਨੇ ਬਹੁਤ ਕੁਛ ਰੰਗ ਲਾਤੇ।
ਬਹੁਤ ਕੁਛ। ਹੁਣ ਤਾਂ ਗਾਹਾਂ ਤੋਂ ਬਸ ਚੱਲੀ ਜਾਣਾ।
ਜੀ।
ਪਰਮਾਤਮਾ ਨੇ ਬਹੁਤ ਕੁਛ ਦਿੱਤਾ, ਬਹੁਤ ਕੁਛ ਬਣ ਗਿਆ ਸਾਡਾ।
ਜੀ।
ਇਹਨਾਂ ਪਸ਼ੂਆਂ ਨੇ ਸਾਡਾ ਸਾਰਾ ਕੁਛ ਬਣਿਆ।
ਜੀ, ਕਿਉਂਕਿ ਕਾਫੀ ਭਰਾ ਕਮੈਂਟ ਵੀ ਕਰਦੇ ਆ, ਕਾਫੀ ਭੈਣਾਂ ਵੀ ਕਮੈਂਟ ਕਰਨਗੀਆਂ, ਹਨਾ?
ਹਾਂਜੀ।
ਫਿਰ ਕੀ ਕੁਛ ਬਣਾਇਆ ਇਹਨਾਂ ਪਸ਼ੂਆਂ ਦੇ ਵਿੱਚੋਂ? 15-16 ਸਾਲਾਂ ਦੀ ਮਿਹਨਤ ਤਾਂ ਚਲੋ ਰੱਖਦਿਆਂ ਨਹੀਂ ਹੋਗੇ, ਸੰਘਰਸ਼ ਤਾਂ ਫਿਰ ਸਾਰੀ ਉਮਰ ਹੀ ਆਪਾਂ ਕਰਦੇ ਆਉਣੇ ਆ, ਹਨਾ ਜੀ? ਕੀ ਕੁਛ ਬਣਾਇਆ ਜੀ?
ਸਾਰਾ ਮਕਾਨ ਬਣਾਇਆ ਜੀ, ਸਾਰੇ ਪਸ਼ੂ ਬਣਾਏ ਜੀ, ਸਾਰਾ ਕੁਛ ਇਹਨਾਂ ਤੋਂ ਤਿਆਰ ਹੋਇਆ।
ਵਾਹ ਜੀ ਵਾਹ।
ਹਾਂਜੀ।
ਵਾਹ ਜੀ ਵਾਹ। ਇਹ ਕੀ ਨਾਮ ਹੈ ਬ੍ਰਦਰ ਤੁਹਾਡਾ?
ਆਪਣਾ ਨਾਮ ਗੁਰਵਿੰਦਰ ਸਿੰਘ ਹੈ।
ਗੁਰਵਿੰਦਰ, ਉਮਰ ਬਹੁਤ ਛੋਟੀ ਆ, ਮਾਂ ਬਾਪ ਨੇ ਵਾਕਈ ਤੈਨੂੰ ਇੱਕ ਚੱਲਦੀ ਘੋੜੀ ਦੀ ਮੁਹਾਰ ਫੜਾਤੀ, ਹਨਾ?
ਹਾਂਜੀ, ਹਾਂਜੀ।
ਫਿਰ ਕੀ ਗੁਰਵਿੰਦਰ ਕੀ ਕਰਨਾ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ?
ਬਸ ਜੀ ਆਪਣਾ ਇੱਕ ਹੁਣ ਪਸ਼ੂ ਹੈਗੇ ਜੀ ਆਪਣੇ ਕੋਲ ਚੰਗੇ। ਆਪਣਾ ਇੱਕ ਬਸ ਸ਼ੈੱਡ ਹੀ ਪਾਉਣਾ ਜੀ, ਸ਼ੈੱਡ ਵੀ ਇੰਨਾ ਨਹੀਂ ਪਾ ਕੇ ਦੇਣਾ। ਹਾਂਜੀ ਜੀ, ਇਹਨਾਂ ਨੇ ਬਸ ਹੁਣ ਬੱਚੀਆਂ ਜੋੜੀ ਜਾਂਦੀਆਂ ਜੀ ਨਾਲ, ਹੌਲੀ ਹੌਲੀ ਆਪਾਂ ਵਿੱਚੋਂ ਇੱਕ ਦੋ ਪਸ਼ੂ ਸੇਲ ਕਰਕੇ ਜੀ ਆਪਦਾ ਸ਼ੈੱਡ ਪਾ ਲਾਂਗੇ, ਸੈਟਲਮੈਂਟ ਹੋ ਜੂ ਆਪਣੀ। ਉਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਆਪਦੀਆਂ 70-80 ਗਾਂਆਂ ਕਰਨ ਦੀ ਇੱਛਾ ਜੀ ਕਰਾਂ ਦਿਲ ਚੋਂ ਆਪਣੀ ਕਰਕੇ ਦੇਖਾਂਗੇ ਜੀ। ਹਾਂਜੀ।
ਫਿਰ ਟ੍ਰੇਨਿੰਗ ਟਰੂਨਿੰਗ ਨਹੀਂ ਕਿ ਸੋਚਿਆ ਵੀ ਕੋਈ ਟ੍ਰੇਨਿੰਗ ਹੀ ਕਰ ਆਈਏ ਹੁਣ ਆਪਾਂ?
ਨਹੀਂ, ਟ੍ਰੇਨਿੰਗ ਮੈਂ ਕਰੀ ਸੀਗੀ ਜੀ, ਆਪਣੇ ਇੱਥੇ 15 ਦਿਨਾਂ ਦਾ ਟ੍ਰਾਇਲ ਲੱਗਦਾ ਜੀ, ਇੱਥੇ ਪਿੰਡ ਮੋਗੇ ਆ ਜੀ ਕੋਲੇ, ਗਿੱਲ ਪਿੰਡ ਆ ਜੀ। ਉੱਥੋਂ ਟ੍ਰੇਨਿੰਗ ਕਰੀ ਸੀਗੀ ਮੈਂ 15 ਕੁ ਦਿਨਾਂ ਦੀ। ਤੇ ਉਹ ਮਹੀਨੇ ਦਾ ਵੀ ਮੇਰਾ ਇੱਕ ਵਾਰੀ ਕਰਨ ਦਾ ਇਰਾਦਾ ਹੈਗਾ ਜੀ, ਇੱਥੇ ਆਪਣੇ ਹੁੰਦੀ ਹੈ ਜੀ ਬਠਿੰਡੇ ਤੋਂ। ਤੇ ਜਾਣੀ ਕਿ ਜ਼ਿਆਦਾ ਨੌਲੇਜ ਮਿਲ ਜਾਂਦੀ ਹੈ। ਵੈਸੇ ਤਾਂ ਇਹ ਨੌਲੇਜ ਆ ਜਿਹੜੀ ਇਹ ਜਦੋਂ ਆਪਾਂ ਪ੍ਰੈਕਟੀਕਲੀ ਕਰਦੇ ਆ ਉਦੋਂ ਮਿਲਦੀ ਹੈ ਜੀ।
ਸਹੀ ਤਾਂ ਉਹੀ ਆ।
ਸਹੀ ਤਾਂ ਉਹੀ ਹੈ ਜੀ। ਹੁਣ ਸਾਡੇ ਆਪਣੇ ਪਿੱਛੇ ਜਿਹੇ ਜੀ ਇੱਕ ਆਪਣੀ ਬੱਚੀ ਮਰੀ ਜੀ, ਉਹ ਘਰ ਦੀ, ਉਦੋਂ ਫਿਰ ਕੁਝ ਹੋਰ ਚੀਜ਼ਾਂ ਬਾਰੇ ਪਤਾ ਲੱਗਿਆ। ਪਹਿਲਾਂ ਮੈਨੂੰ ਟੀਕਿਆਂ ਬਾਰੇ ਜਦੋਂ ਮੈਂ ਬਾਹਰੋਂ ਆਇਆ ਜੀ, ਮੈਨੂੰ ਕੋਈ ਨੌਲੇਜ ਹੀ ਹੈ ਨਹੀਂ ਸੀਗੀ। ਮੈਂ ਆਪਦੇ ਫਾਦਰ ਸਾਹਿਬ ਤੋਂ ਪੁੱਛ ਕੇ ਲਾਉਂਦਾ ਹੁੰਦਾ ਸੀਗਾ ਜੀ, ਤੇ ਹੁਣ ਸਮਾਂ ਦੀ ਇਹ ਮੈਨੂੰ ਪੁੱਛਦੇ ਆ ਜੀ ਵੀ ਕਿਹੜਾ ਲੱਗੇ, ਕਿਹੜਾ ਟੀਕਾ ਕਿੱਥੇ ਕਿਵੇਂ ਕਿਹੜੇ 'ਚ ਲੱਗੂਗਾ ਜੀ। ਉਹ ਐ ਫਿਰ ਹੌਲੀ ਹੌਲੀ ਜਦੋਂ ਆਪਾਂ ਵਿੱਚ ਪਈ ਜਾਂਦੇ ਜੀ ਕੰਮ ਦੇ, ਤੇ ਉਹ ਫਿਰ ਆਪਾਂ ਨੂੰ ਜ਼ਿਆਦਾ ਨੌਲੇਜ ਆਈ ਜਾਂਦੀ ਹੈ ਜੀ। ਹਾਂਜੀ।
ਇੱਕ ਚੀਜ਼ ਤੁਹਾਨੂੰ ਹੋਰ ਕਹਿਣਾ ਆ, ਕਿਉਂਕਿ ਹੁਣ ਤਾਂ ਮਾਂ-ਬਾਪ ਬੈਠੇ ਆ, ਸਾਰਾ ਕੁਝ ਮੈਨੇਜ ਵੀ ਕਰਦੇ ਆ।
ਹਾਂਜੀ।
ਤੁਸੀਂ AI ਵੀ ਜ਼ਰੂਰ ਸਿੱਖ ਕੇ ਆਓ, ਆਪ ਕਰਨੇ ਸਿੱਖੋ।
AI ਦਾ ਤਾਂ ਥੋੜਾ ਜਿਹਾ ਔਖਾ ਜੀ ਕੰਮ ਹਜੇ। ਚੱਲ ਵੈਸੇ ਉਹ ਮੇਰਾ ਹੈਗਾ ਜੀ ਇਰਾਦਾ ਇਹਦੇ ਵਿੱਚ ਵੀ AI ਆਪ ਦੇ ਆਪ ਹੱਥ ਨਾ ਹੋਵੇ ਫਿਰ ਫਰਕ ਰਹਿੰਦਾ ਜੀ। ਪਤਾ ਲੱਗਦਾ ਕਿਉਂਕਿ ਡਾਕਟਰ ਵੀ ਅੱਜ ਕੱਲ ਕਈ ਵਾਰੀ ਟੀਕੇ ਹੋਰ ਹਿਸਾਬ ਦੇ ਭਰ ਜਾਂਦੇ ਆ ਜੀ। ਅੱਜ ਕੱਲ ਸੀਮਨ ਉਹ
ਖੋਦਿਆ ਪਹਾੜ ਤੇ ਨਿਕਲਦੀ ਚੂਹੀ ਆ, ਹਨਾ?
ਹਾਂਜੀ, ਹਾਂਜੀ।
ਪੈਸੇ ਹੋਰ ਦੇ ਲੈ ਜਾਂਦੇ, ਨਿਕਲ ਕੁਝ ਹੋਰ ਆਉਂਦਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਵੀ ਉਹ ਆ ਜਿਹੜਾ
ਵੈਸੇ ਤਾਂ ਜੀ ਆਪਾਂ ਨੂੰ ਨੈਸਲੇ ਟੀਕੇ ਦਿੰਦੇ ਆ ਜੀ, ਵਰਲਡ ਵਾਈਡ ਦੇ ਜੀ, ਸਬਸਿਡੀ ਦੇ, ਉਹ ਭਰਾਉਣੇ ਹੁੰਦੇ ਆ ਜੀ ਆਪਾਂ।
ਜੀ।
ਹਾਂਜੀ।
ਬਹੁਤ ਬਹੁਤ ਵਧੀਆ। ਬਾਹਰ ਫਿਰ ਸੰਘਰਸ਼ ਕਿੰਨਾ ਕੁ ਕਰਿਆ?
ਬਾਹਰ ਤਾਂ ਜੀ ਬਸ ਸੰਘਰਸ਼ ਹੀ ਹੁੰਦਾ ਜੀ, ਕਿਸੇ ਦੇ ਥੱਲੇ ਕੰਮ ਕਰਨਾ ਤਾਂ ਔਖਾ ਹੀ ਹੁੰਦਾ ਜੀ। ਕਈ ਵਾਰੀ ਅਸੀਂ ਤੜਕੇ ਉੱਠਣਾ ਜੀ, ਕਦੇ ਉੱਥੇ ਸਮੁੰਦਰਾਂ ਰਾਹੀਂ ਸਮਾਨ ਆਉਂਦਾ ਹੁੰਦਾ ਜੀ, 8 ਵਜੇ ਉੱਠ ਖੜਦੇ ਜੀ ਅਸੀਂ। ਤੇ 12-12 ਵਜੇ ਤੱਕ ਰਾਤ ਨੂੰ ਅਸੀਂ ਕੰਮ ਕਰੀ ਜਾਂਦੇ ਜੀ। ਕਦੇ ਸਮਾਨ ਲਹਾ ਲਿਆ, ਕਦੇ ਧਰਾ ਲਿਆ, ਕਦੇ ਕੋਈ ਵਿੱਚ ਦੀ ਕਸਟਮਰ ਆ ਗਿਆ, ਉਹਨੂੰ ਸਰਵ ਕਰਤਾ ਜੀ। ਬਸ ਐਂ ਕਰਦੇ ਕਰਾਉਂਦੇ 12 ਵੱਜ ਜਾਂਦੀ, ਫਿਰ ਪੈ ਜਾਂਦੇ, ਫਿਰ ਤੜਕੇ ਸਿੱਧੇ ਉੱਠ ਕੇ ਜੀ।
ਮਸ਼ੀਨ ਬਣੇ ਰਹੇ 5 ਸਾਲ।
ਹਾਂਜੀ, ਹਾਂਜੀ, ਹਾਂਜੀ। ਤੇ ਫਿਰ
ਜਾਣ ਤੋਂ ਪਹਿਲਾਂ ਫਿਰ ਪਲੱਸ 2 ਕਰੀ ਸੀ?
ਹਾਂਜੀ, ਹਾਂਜੀ, ਪਲੱਸ 2 ਕਰੀ ਸੀ।
ਬੇਬੇ ਨੂੰ ਬੋਲ ਮਾਰ ਦਾਂਗੇ, ਬੇਬੇ ਚਾਹ ਫੜਾ ਜਾ, ਰੋਟੀ ਫੜਾ ਜਾ, ਮੰਜੇ ਤੇ ਬੈਠੇ ਹੀ ਖਾਂਦਾ ਹੋਵੇਗਾ ਪਲੱਸ 2 ਤੱਕ ਤਾਂ, ਹਨਾ?
ਹੁਣ ਵੀ ਇੱਥੇ ਆ ਕੇ ਦੁਬਾਰਾ ਹੀ ਸੌਖਾ ਹੋ ਗਿਆ ਸੀ।
ਉਹੀ ਕੰਮ ਰਿਪੀਟ ਕਰ ਲਿਆ।
ਹਾਂਜੀ, ਹੁਣ ਫੇਰ ਵੀ ਇੱਥੇ ਘਰਾਂ 'ਚ ਤਾਂ ਜੀ ਆਪਣੇ ਮਾਤਾ ਦਾ ਐਵੇਂ ਤਾਂ ਅਗਲਾ ਕਹਿੰਦਾ ਜੀ ਮਾਤਾ ਤਾਂ ਮਾਤਾ ਹੀ ਹੁੰਦੀ ਹੈ ਜੀ। ਉਹ ਕੰਮ ਹੈ ਜੀ, ਇੱਥੇ ਤਾਂ ਹੁਣ ਚਾਹ ਪਾਣੀ ਮਿਲ ਜਾਂਦਾ ਜੀ, ਉੱਥੇ ਕਿੱਥੇ ਬਣਾਉਣਾ ਪੈਂਦਾ ਸੀਗਾ ਜੀ।
ਫਿਰ ਕਿੰਨੇ ਵਾਰੀ ਮਾਤਾ ਨੂੰ ਫੋਨ ਲਾਉਂਦਾ, ਕਿੰਨੇ ਵਾਰੀ ਬਾਪੂ ਨਾਲ ਗੱਲ ਕਰਦਾ?
ਮੈਂ ਕਹਿਣਾ ਜੀ, ਮੈਂ ਦਿਨ 'ਚ ਕਰਦਾ ਹੂੰ ਤਿੰਨ ਚਾਰ ਵਾਰੀ ਫੋਨ ਜੀ। ਨਾਲੇ ਵਿੱਚ ਦੀ ਉਧਰੋਂ ਕੰਮ ਵੀ ਕਰਨਾ, ਫਿਰ ਟਾਈਮ ਵੀ ਕੱਢ ਕੇ ਗੱਲ ਵੀ ਕਰਨੀ, ਜਦੋਂ ਬੰਦੇ ਨੂੰ ਦੁੱਖ ਜਿਹਾ ਲੱਗਦਾ, ਫਿਰ ਘਰ ਬਾਹਲਾ ਯਾਦ ਆਉਂਦਾ ਜੀ।
ਕਿਉਂਕਿ ਕਾਫੀ ਵੇਖੋ ਤੁਸੀਂ ਆ ਗਏ, ਕਾਫੀ ਨੌਜਵਾਨ ਭਰਾਵਾਂ ਦੀ ਮਜਬੂਰੀ ਆ, ਕਮੈਂਟ ਵੀ ਕਰਨਗੇ ਵੀ ਕਿੱਥੇ ਕਿੱਥੇ ਬੈਠੇ ਆ, ਹਨਾ?
ਹਾਂਜੀ, ਹਾਂਜੀ।
ਕਾਫੀ ਵੇਖੋ ਘਰ ਘਰ ਹੁੰਦਾ ਹਨਾ।
ਹਾਂਜੀ।
ਆਪਦਾ ਘਰ, ਸਿਆਣਾ ਕਹਿੰਦਾ ਵੀ ਅੱਧੀ ਖਾ ਲੇ, ਹਨਾ?
ਆਪਦੇ ਘਰ ਹਾਂਜੀ, ਹਾਂਜੀ, ਹਾਂਜੀ।
ਪਰ ਆਪਦਾ ਘਰ ਘਰ ਹੀ ਹੈ।
ਹਾਂਜੀ।
ਮਾਤਾ ਜੀ ਵੇਖੋ, ਇੱਕ ਤੁਹਾਡੇ ਬੱਚਾ ਸੀ, ਹਨਾ?
ਹਾਂਜੀ।
ਇਹਨੂੰ ਤੁਸੀਂ ਬਾਹਰ ਤੋਰਤਾ ਸੀ, ਫਿਰ ਕਿਵੇਂ ਕੰਧਾਂ ਨਾਲ ਗੱਲਾਂ ਕਰਦੇ ਹੋਵੋਗੇ?
ਬਹੁਤ ਔਖਾ ਸੀ ਵੀਰ ਜੀ। ਬਹੁਤ ਔਖਾ, ਬੱਚਿਆਂ ਤੋਂ ਬਗੈਰ ਨਾ ਘਰ ਭੋਰਾ ਵੀ ਜੀ ਨਹੀਂ ਲੱਗਦਾ ਹੈਗਾ।
ਜੀ।
ਬਸ ਐਂ ਲੱਗਦਾ ਵੀ ਘਰ ਤਾਂ ਹਨੇਰੀ ਸੀ। ਹੁਣ ਜਦੋਂ ਦੇ ਆਏ ਆ, ਬਸ ਘਰ ਵਿੱਚ ਰੌਣਕ ਲੱਗੀ ਪਈ ਆ, ਜਾਣੀ ਪਰਮਾਤਮਾ ਦੇ ਰੰਗ ਲੱਗੇ ਆ। ਵਧੀਆ ਬੱਚਾ ਸਿਆਣਾ ਸਾਰਾ, ਵਧੀਆ ਆਪਦਾ ਕੰਮ ਕਰਦਾ, ਆਪਦੀ ਜ਼ਿੰਮੇਵਾਰੀ ਸਾਰੀ ਸਾਂਭਦਾ।
ਨਹੀਂ ਤਾਂ ਫਿਰ ਸਵੇਰੇ ਵਾਲੀ ਰੋਟੀ ਲਾਹ ਕੇ ਜਾਂ ਸ਼ਾਮ ਵਾਲੀ ਲਾਹ ਕੇ ਫਿਰ ਆਂਢੀਆਂ ਗੁਆਂਢੀਆਂ ਦੇ 5 ਸਾਲ ਟਾਈਮ ਪਾਸ ਕਰਦੇ ਹੋਵੋਗੇ, ਹਨਾ?
ਮਨ ਹੀ ਨਹੀਂ ਸੀ ਲੱਗਦਾ ਜੀ ਸਾਡਾ ਜਮੇ।
ਜਿਹੜੇ 20-20 ਕਿੱਲਿਆਂ ਵਾਲੇ, 25-25 ਕਿੱਲਿਆਂ ਵਾਲੇ, 50-50 ਕਿੱਲਿਆਂ ਵਾਲੇ ਬੁੱਢੇ ਮਾਂ-ਬਾਪ ਆਪਦੇ ਕੱਲੇ ਕੱਲੇ ਬੱਚਿਆਂ ਨੂੰ ਬਾਹਰ ਤੋਰੀ ਜਾਂਦੇ ਆ, ਕਿਸੇ ਨੂੰ ਕੈਨੇਡਾ ਤੋਰਤਾ, ਕਿਸੇ ਨੂੰ ਅਮਰੀਕਾ ਤੋਰਤਾ, ਉਹ ਕੀ ਸੋਚ ਲੈ ਕੇ ਚੱਲਦੇ ਆ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਜੀ, ਇੱਥੇ ਜੇ ਆਪਾਂ ਉਧਰ 30-40 ਲੱਖ ਰੁਪਇਆ ਪੱਟਦੇ ਆ, ਜੋ ਇੱਥੇ ਆਪਾਂ ਲਾ ਲਈਏ, ਇੱਥੇ ਉਹਨਾਂ ਇਨਵੈਸਟਮੈਂਟ ਕਰ ਲਈਏ, ਉਹ ਇਹ ਬਿਹਤਰ ਆ।
ਇੱਥੇ
ਆਹ ਤਾਂ ਬੱਚੇ ਤਾਂ ਘਰੇ ਆ। ਹੁਣ ਅਸੀਂ ਇੱਥੇ ਮੰਨ ਕੇ ਚੱਲ, ਜੇ ਹੁਣ ਅਸੀਂ ਮੰਨ ਕੇ ਚੱਲੋ 30-40 ਲੱਖ ਰੁਪਇਆ ਲਾ ਵੀ ਦੇਵਾਂਗੇ ਉਹ ਵੀ ਆਮਦਨ ਤਾਂ ਵਧੂਗੀ।
ਜੀ,
ਆਪਦੇ ਘਰੇ ਤਾਂ ਹੈਗਾ, ਆਪਦੇ ਹੱਥ 'ਚ ਤਾਂ ਹੈਗਾ ਸਾਰਾ ਕੁਝ। ਉੱਥੇ ਜੀ ਪਤਾ ਹੀ ਨਹੀਂ ਲੱਗਦਾ ਕੀ ਕੁਝ ਹੋਊਗਾ ਗਾਹਾਂ ਜਾ ਕੇ, ਬੱਚੇ ਬਹੁਤ ਕੁਝ ਹੁੰਦਾ ਉੱਥੇ ਜੀ ਬਾਹਰ ਤਾਂ।
ਜੀ।
ਹਾਂਜੀ, ਉਹ ਤੋਂ ਬਿਹਤਰ ਤਾਂ ਜੀ ਆਪਦਾ ਕੰਮ ਤੋਰੋ, ਮੈਂ ਤਾਂ ਕਹਿਣਾ ਵਧੀਆ ਆਪਦਾ ਮੌਜ ਨਾਲ ਆਪਦੀ ਨੀਂਦ ਉੱਠੋ, ਆਪਦੀ ਸੌਂ। ਇੱਥੇ ਆਪਾਂ ਕੰਮ ਕਰਾਉਣਾ ਬੰਦੇ ਤੋਂ, ਉੱਥੇ ਆ ਕੇ ਕਿਸੇ ਦੇ ਕਰਨਾ, ਕੋਈ ਮਤਲਬ ਕਹਾਂ ਕੀ ਪਤਾ ਕੀ ਸਿਸਟਮ ਚੱਲੂਗਾ।
ਜੀ।
ਹਾਂਜੀ।
ਬਾਈ ਜੀ ਦੇਖੋ ਵੀ ਬਹੁ ਰੰਗੀ ਦੁਨੀਆ ਹੈ ਨਾ।
ਹਾਂਜੀ, ਹਾਂਜੀ।
ਬਹੁਤ ਗਰੀਬ ਪਰਿਵਾਰ ਵੀ ਹੈਗੇ ਆ ਜਿਹੜੀਆਂ ਆਪਣੇ ਵੀਡੀਓ ਦੇਖਦੇ, ਜਿਨ੍ਹਾਂ ਦੇ ਕੋਲੇ ਪਸ਼ੂ ਬੰਨ੍ਹਣ ਨੂੰ ਵੀ ਜਗ੍ਹਾ ਹੈ ਨਹੀਂ।
ਹਾਂਜੀ, ਹਾਂਜੀ।
ਤੇ ਕਾਫੀ ਭਰਾ ਕਮੈਂਟ ਕਰਦੇ ਵੀ ਸਾਡੀ ਤੂੜੀ ਨੂੰ ਵੀ ਜਗ੍ਹਾ ਹੈ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਵੇਖੋ, ਓਨੀ ਕੁ ਇਨਕਮ ਤਾਂ ਹੋਣੀ ਜ਼ਰੂਰੀ ਆ, ਓਨੀ ਕੁ ਜਗ੍ਹਾ ਹੋਣੀ ਵੀ ਜ਼ਰੂਰੀ ਆ, ਜਿੰਨੇ ਕੁ ਪਸ਼ੂ ਖੜ ਜੇ, ਹਨਾ?
ਹਾਂ, ਜਗ੍ਹਾ ਵੀ ਜ਼ਰੂਰੀ ਆ ਜੀ ਇਸ ਕੰਮ ਨੂੰ। ਕੋਈ ਆਪਦਾ ਮਤਲਬ ਤੂੜੀ ਸਾਧਨ ਸਾਰਾ ਮਤਲਬ ਹੋਣਾ ਜ਼ਰੂਰੀ ਆ, ਫੇਰ ਹੀ ਰੱਖਣ ਦਾ ਫਾਇਦਾ।
ਹੋਣਾ ਜ਼ਰੂਰੀ ਆ।
ਊਂ ਰੱਖਣ ਦਾ ਕੋਈ ਫਾਇਦਾ ਨਹੀਂ।
ਕੀ ਵੱਛੀਆਂ ਰੱਖਣ, ਗੱਭਣ ਗਾਈਆਂ ਰੱਖਣ, ਸੂਈਆਂ ਰੱਖਣ?
ਇਹ ਜੀ ਹੁਣ ਅਗਲੇ ਤੇ ਡਿਪੈਂਡ ਕਰਦਾ ਵੀ ਆਪਣੀ ਇੱਥੋਂ ਕੁ ਤੱਕ ਮਾਰ ਆ, ਉੱਥੋਂ ਕੁ ਤੱਕ ਹੀ ਮਤਲਬ ਆਪਦਾ ਐਡਜਸਟਮੈਂਟ ਕਰਕੇ ਰੱਖੇ ਬੰਦਾ।
ਨਹੀਂ, ਇੱਕ ਐਂ ਹੁੰਦਾ ਵੀ ਜਿਹੜਾ ਮੱਧਮ ਪਰਿਵਾਰ ਹੈ, ਜੇ ਵੱਛੀਆਂ ਰੱਖੂਗਾ, ਫਿਰ ਵੱਛੀਆਂ ਦੀ ਰੋਜ਼ ਦਾ ਖਰਚਾ ਕਰੂਗਾ, ਇਨਕਮ ਨਾ ਆਈ, ਫਿਰ ਦਿਲ ਟੁੱਟ ਜਾਂਦਾ ਹੈ।
ਉਹਨਾਂ ਨੂੰ ਜੀ ਮੱਝਾਂ ਕਾਮਯਾਬ ਆ। ਜਿਹੜਾ ਗਰੀਬ ਪਰਿਵਾਰ ਆ, ਉਹਨੂੰ ਮਾਰ ਘੱਟ ਪੈਂਦੀ ਆ। ਕਿ ਦੂਜੇ ਨੂੰ ਮਤਲਬ ਵੱਛੀਆਂ ਦੀ ਥੋੜ੍ਹੀ ਵੱਧ ਆ, ਬਿਮਾਰੀ ਠਮਾਰੀ ਦਾ, ਮੈਡੀਕਲ ਦਾ ਖਰਚਾ ਵੱਧ ਆ, ਉਹ ਗਰੀਬ ਬੰਦਾ ਝੱਲ ਨਹੀਂ ਸਕਦਾ। ਇਹ ਤਾਂ ਗੱਲ ਮੰਨਣੀ ਪਊਗੀ।
ਉਹਦੇ ਚ ਮੱਝਾਂ ਕਾਮਯਾਬ।
ਹਾਂ, ਉਹ ਚ ਮੱਝਾਂ ਕਾਮਯਾਬ ਆ ਜੀ। ਜਿਹੜੇ ਚ ਮਨ ਪਤਾ ਵੀ ਆਪਾਂ ਮਾੜਾ ਜਿਹਾ ਝੱਲ ਜਾਂਗੇ ਝਾਲ, ਉਹ ਫਿਰ ਜੇ ਇਹ ਕੰਮ ਚੱਲ ਪਿਆ, ਫਿਰ ਇਹ ਤਾਰ ਦਿੰਦੀਆਂ।
ਵਾਹ ਜੀ।
ਮੱਝਾਂ ਦਾ ਇਦਾਂ ਨਾ ਜੀ, ਮੱਝਾਂ ਦਾ 0% ਲਾਸ ਆ ਜੀ।
ਹਾਂਜੀ।
ਉਹਨਾਂ ਦੇ ਇੱਕ ਤਾਂ ਆਪਾਂ ਪਹਿਲਾਂ ਤੋਂ ਸਾਰੇ ਮੱਝਾਂ ਹੀ ਰੱਖਦੇ ਆ ਰਹੇ ਜੀ। ਮੱਝਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਨਾ ਤਾਂ ਉਹਨਾਂ ਨੂੰ ਬੁਖਾਰ ਚੜਦਾ ਜੀ ਬੜਾ, ਨਾ ਕੋਈ ਉਹਨਾਂ ਨੂੰ ਖੂਨ ਮੂਤਣਾ ਜੀ ਉਹਨਾਂ ਨੇ, ਨਾ ਕੋਈ ਗਰਮੀ ਮੰਨਣੀ ਵਾਲੀ, ਨਾ ਕੋਈ ਠੰਡ ਮੰਨਣੀ ਜੀ। ਇਹ ਗਾਂਆਂ ਦਾ ਫਿਰ ਪੁੱਤਾਂ ਵਾਂਗੂ ਪਾਲਣੀਆਂ ਪੈਂਦੀਆਂ ਜੀ। ਇਹਨਾਂ ਗੌਰ ਰੱਖਣੀ ਪੈਂਦੀ ਹੈ ਜੀ ਮੱਝ ਨੂੰ ਕੋਈ ਚੱਕਰ ਨਹੀਂ
ਇਹਦੇ ਗੌਰ ਬਹੁਤ ਹੀ ਰੱਖਣੀ ਪੈਂਦੀ ਹੈ ਜੇ ਵੀ ਮਤਲਬ ਆਪਾਂ ਵੀ ਅੱਜ ਦੀ ਦਿਹਾੜੀ ਬਾਹਰ ਨਾ ਗਏ ਤੇ 2 ਦਿਨ ਨਾ ਵੇਖ ਗਏ, ਇਹਦਾ ਤੜਕੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਮਤਲਬ ਗੌਰ ਕਰਨੀ ਪੈਂਦੀ। ਇਹ ਤਾਂ ਅੱਖ ਵੇਖਣੀ ਪੈਂਦੀ ਆ ਵੀ ਅੱਜ ਡਾਊਨ ਆ, ਅੱਜ ਫਲਾਨਾ। ਇਹ ਬਹੁਤ ਔਖਾ ਥੋੜਾ ਜਿਹਾ ਹੈ ਤਾਂ ਔਖਾ ਜਿਹੜਾ ਕੰਮ।
ਬਾਈ ਰਘਬੀਰ ਸਾਡਾ ਫਿਰ ਪੂਰਾ ਡਾਕਟਰ ਬਣ ਗਿਆ ਹੁਣ।
ਹਾਂ ਜੀ, ਮੇਰੇ ਤਾਂ ਹੁਣ ਫਿਰ ਹੌਲੀ ਹੌਲੀ ਮੱਥਾ ਮਾਰ ਮਾਰ ਕੇ ਸਮਝ ਆਈ ਜਾਂਦੀ ਹੈ। ਜੀ।
ਬਹੁਤ ਵਧੀਆ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ ਆ, ਆਪਦੇ ਵਿਚਾਰ ਸਾਂਝੇ ਕੀਤੇ ਆ।
ਠੀਕ ਹੈ, ਠੀਕ ਹੈ ਜੀ।
ਤੇ ਮਗਰ ਆਪਣੇ ਨਗੀਨੇ ਵੀਡੀਓ ਦੇ ਵਿੱਚ ਦਿਸੀ ਜਾਂਦੇ ਆ, ਬਹੁਤ ਸੋਹਣੇ ਲੱਗ ਰਹੇ ਆ।
ਹਾਂਜੀ ਹਾਂਜੀ।
ਸਾਰੀ ਫੈਮਿਲੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ।